ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਆ ਗਈਆਂ ਬਾਈ ਟੌਪ ਕੁਆਲਿਟੀ ਦੀਆਂ। ਇੱਕ ਤਾਂ ਆ ਗਈ ਤਾਜੀ ਸੂਈ, ਬੱਚਾ ਆ ਗਿਆ ਮਗਰ ਵੱਛੀ, ਤੇ ਇੱਕ ਗੱਭਣ ਥੋੜੇ ਦਿਨਾਂ ਦੀ ਕੱਚੀ ਆ ਬਾਈ, ਇਹ ਵੀ ਜਰਸੀ ਆ ਗਈ ਬਹੁਤ ਸੋਹਣੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਬਾਈ ਜੱਸੇ?
ਹਾਂ ਬਾਈ ਵਜਿੰਦਰ, ਪੂਰਾ ਵਧੀਆ।
ਕਿਵੇਂ ਚੱਲਦਾ ਕੰਮ ਕਰ?
ਕੰਮਕਾਰ ਵਧੀਆ ਚੱਲੀ ਜਾਂਦਾ, ਮਹਾਰਾਜ ਦੀ ਕਿਰਪਾ ਨਾਲ।
ਠੀਕ ਹੈ ਬਾਈ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜੱਸਾ ਸਿੰਘ ਆ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਸ਼੍ਰੀਰਾਮਪੁਰਾ ਫੂਲ।
ਤਹਿਸੀਲ ਨੇੜੇ ਪਿੰਡ ਬਾਈ।
ਇੱਧਰ ਸਾਦਪੁਰ ਰਹਿੰਦਾ, ਇੱਧਰ ਭਗਤ ਰਹਿੰਦਾ, ਗੁੰਮਟੀ ਰਹਿੰਦਾ, ਵਿਚਾਲੇ ਜੀ ਪਿੰਡ ਆਪਣਾ।
ਕੰਟੈਕਟ ਨੰਬਰ ਬੋਲ ਦਿਓ।
ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜੱਸੇ, ਸਾਹਮਣੇ ਜਿਹੜੀ ਬੈੜ ਦੇਖ ਰਹੇ, ਕਿਹੜਾ ਸੂਆ ਸੂਈ ਆ ਬਾਈ?
ਪਹਿਲੂਣ ਸੂਈ ਆ।
ਭਲੂਣ ਸੂਈ ਆ।
ਹਾਂ, ਇਹਨੂੰ ਚੌਥਾ ਦਿਨ ਅੱਜ।
ਕਿੰਨੇ ਦਿਨ ਹੋ ਗਏ ਜੱਸੇ? ਠੀਕ ਆ।
ਹਾਂ, ਦੁੱਧ ਦੁੱਧ ਤਾਂ ਤੇਰਾਂ ਕਿਲੋ ਹੋਊਗਾ ਬੋਲਾ, ਬਾਰਾਂ ਕਿਲੋ ਤਾਂ ਪੱਕਾ ਹੀ ਹੈਗਾ।
ਕਿੰਨਾ ਕੁ ਬਾਈ ਬੋਲਾ? ਹੂੰ ਠੀਕ ਹੈ ਬਾਈ।
ਹਾਂ, ਮਗਰ ਵੱਛੀ ਹੈਗੀ, ਆਪ ਬਾਹਰ ਆੜ ਸ਼ਹਿਰ ਚ ਆ ਗਈ।
ਠੀਕ ਹੈ। ਤੇ ਹੂੰ ਬੱਚਾ ਕੀ ਆ ਗਿਆ ਮਗਰ?
ਵੱਛੀ ਹੈਗੀ, ਵੱਛੀ ਬੜੀ ਸੋਹਣੀ ਹੈਗੀ।
ਵੱਛੀ ਬੜੀ ਚੰਗੀ ਹੈ ਨਾ, ਕਿਆ ਬਾਤ ਆ।
ਹੂੰ ਹਾਂ, ਬੜੀ ਸੋਹਣੀ ਹੈਗਾ ਬੱਚਾ, ਬੱਚਾ ਸੋਹਣਾ ਬਹੁਤ ਆ,
ਗੁਲਾਬੀ ਆ ਗਈ ਬੂਥ ਹੈ ਨਾ, ਖਰਗੋਸ਼ ਵਰਗਾ ਬੱਚਾ ਹੈ ਨਾ। ਸਹੀ ਗੱਲ ਆ ਬਾਈ। ਤੇ ਜੱਸੇ ਚੋਣ ਚਬਾ ਕਿਵੇਂ ਦਾ ਬਾਈ ਇਹਨੂੰ?
ਬੜਾ ਵਧੀਆ, ਇੱਕ ਨੰਬਰ ਹੈਗਾ ਪੂਰਾ ਪੂਰਾ ਪੂਰਾ।
ਠੀਕ ਆ। ਬਾਕੀ ਰੰਗ ਢੰਗ ਬਹੁਤ ਸੋਹਣਾ ਆ ਗਿਆ ਹਨਾ, ਕਿਆ ਬਾਤ ਆ। ਬਰੀਡ ਬਾਈ ਇੱਕ ਨੰਬਰ ਆ ਗਈ। ਬਾਕੀ ਬਾਈ ਕਹਿੰਦਾ ਐਰ ਸ਼ਹਿਰ ਨਾਲ ਥੋੜੀ ਜਿਹੀ ਅਟੈਚ ਆ ਗਈ।
ਇਧਰ ਦਿਖਾ ਦੇ ਥਾਂ ਤੁਹਾਨੂੰ, ਬਹੁਤ ਸੋਹਣਾ ਹੈਗਾ।
ਹੂੰ ਲੇਵਾ ਦਿਖਾਉਣੇ ਆ, ਮੈਂ ਕਹਿੰਦਾ ਗਿੱਠ ਬਾਹਰ ਨੂੰ ਤੁਰਿਆ ਫਿਰਦਾ ਹਨਾ, ਕਿਆ ਬਾਤ ਆ ਬਾਈ।
ਹੂੰ
ਲੇਵੇ ਦੀ ਜਿਹੜੀ ਫਿਟਿੰਗ ਨਾ ਬਾਹਲੀ ਸੋਹਣੀ ਆ ਗਈ। ਬਾਕੀ ਥਣਾਂ ਦਾ ਜਿਹੜਾ ਗੈਪ ਬਹੁਤ ਚੰਗਾ, ਕੱਲਾ ਕੱਲਾ ਥਣ ਬਹੁਤ ਸੋਹਣਾ। ਤੇ ਚੋਣ ਜਵਾਬ ਵੀ ਬਾਈ ਕਹਿੰਦਾ ਇੱਕ ਨੰਬਰ। ਬਾਕੀ ਵੀਡੀਓ 'ਚ ਧਾਰਾ ਮਾਰੂਗਾ ਹਨਾ ਬਾਈ।
ਗਰਮੀ ਨਹੀਂ ਮੰਨਦੀ ਮੰਨਦੀ, ਐ ਐ ਸ਼ਹਿਰ ਚ ਆ ਗਈ ਇਹ,
ਹੂੰ ਗਰਮੀ ਨਾ ਮੰਨਣ ਵਾਲੀ ਆ ਗਈ ਹਨਾ, ਸਹੀ ਗੱਲ ਆ।
ਗਰਮੀ ਨਹੀਂ ਮੰਨਦੀ। ਬਾਕੀ ਲੇਵਾ ਲੂਵਾ ਫਿਟਿੰਗ ਵਾਲਾ ਬਹੁਤ ਸੋਹਣਾ ਹੈਗਾ,
ਤੇ ਜੱਸੇ ਆਪਾਂ ਮਾੜਾ ਜਿਹਾ ਕੱਦ ਚੈੱਕ ਕਰਾਈਏ ਬਾਈ, ਕੱਦ ਦਿਖਾਈ ਖੜ ਕੇ ਬਰੋਬਰ।
ਕੱਦ ਫੁੱਲ ਹੈਗਾ,
ਲੈ ਚੈੱਕ ਕਰੋ ਬਾਈ, ਕੱਦ ਬਹੁਤ ਕੱਦ ਆ ਹਨਾ।
ਬਰਾਬਰ ਆ ਆਪਣੇ ਦਾ।
ਤੇਰਾ ਕੱਦ ਕਿੰਨਾ ਹੋ ਜੱਸੇ?
ਮੇਰਾ ਛੇ ਫੁੱਟ ਕੱਦ ਹੈਗਾ।
ਛੇ ਫੁੱਟ ਕੱਦ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਬੜਾ ਲੰਮੇ ਕੱਦ ਦੀ ਆ ਗਈ ਪੂਰੇ ਦੀ ਹਨਾ।
ਹਾਂ, ਪੂਰੇ ਲੰਮੇ ਕੱਦ ਦੀ ਆ, ਫੁੱਲ ਵੱਡੀ ਬੁੱਢੀ, ਠੰਡੀ ਬਹੁਤ ਆ।
ਸਹੀ ਗੱਲ ਆ। ਹੂੰ ਨੰਬਰ ਦੋ ਤੇ ਜੱਸੇ ਗੱਲ ਇਹ ਆ ਬਾਈ, ਬੱਚਾ ਵੀ ਮਗਰ ਵੱਛੀ ਆ ਗਈ।
ਵੱਛੀ ਆ। ਹਾਂ
ਹੂੰ ਬਾਕੀ ਫੇਸ ਵਗੈਰਾ ਚੈੱਕ ਕਰ ਸਕਦੇ ਹੋ, ਵੈੜ ਦਾ ਨਵਾਂ ਹਾਣ ਆ ਬਾਈ, ਬਲੂਨ ਸੂਈ ਆ ਗਈ। ਇਹ ਕਿਹੜਾ ਬੁਢਾਪੇ ਚ ਆ ਗਈ ਕਿ ਨਹੀਂ?
ਹਾਂ,
ਬਾਕੀ ਲੇਵਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਲੇਵਾ ਬਣਾਇਆ ਵਾ ਕਰਮ ਵਾਲੇ ਦਾ, ਫੀਟਿੰਗ ਵਾਲਾ ਲੇਵਾ।
ਫੁੱਲ ਬਣਾਇਆ ਵਾ,
ਜੈਸੇ ਜੇ ਗੱਲ ਕਰਾਂ ਥਣ ਦੀ, ਥਣ ਬੜਾ ਚੰਗਾ ਆ ਗਿਆ ਨਾ।
ਬੜਾ ਚੰਗਾ ਥਣ ਆ, ਪੂਰੀ ਠੰਡੀ ਵਹਿੜ ਆ ਯਾਰ।
ਹੂੰ ਸਹੀ ਗੱਲ ਆ, ਬੜੀ ਠੰਡੀ ਸੀਲ ਬਾਈ। ਤੇ ਮੁੱਲ ਜੱਸੇ ਦਾ ਕੀ ਰਹੂ ਬਾਈ ਅੱਜ?
ਉਹ ਕੋਈ ਸੱਠ ਕਰਾ ਲੇ, ਸਤਵੰਜਾ ਕਰਾ ਲੇ, ਸਾਢੇ ਤਰਵੰਜਾ ਹਜ਼ਾਰ ਰੁਪਇਆ ਲੈ ਲਾਂਗੇ ਅੱਜ।
ਹੂੰ ਚੱਕੋ ਬਾਈ, ਸੱਠ ਕਰਾ ਲਏ ਬਾਈ ਕਹਿੰਦਾ, ਕੋਈ ਪੈਂਹਠ ਕਰਾ ਲਏ, ਸਾਢੇ ਤਰਵੰਜਾ, ਸਾਢੇ ਤਰਵੰਜਾ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਵੈੜ ਦੇ ਦਿਆਂਗੇ।
ਹਾਂ, ਹਜ਼ਾਰ ਰੁਪਇਆ ਲੈਣਾ ਹੈ।
ਤੇ ਬਾਕੀ ਨਾ ਜੇ ਲੇਵੇ ਦੀ ਫੀਟਿੰਗ ਦੀ ਗੱਲ ਕਰੀਏ, ਨਾੜਾਂ ਨੂੜਾਂ ਦੇਖੋ ਬਾਈ ਬਰੀਕੀ ਚ, ਬਾਕੀ ਨਾ ਗੁਲਾਬੀ ਥਣ ਆ ਗਿਆ। ਕਿੰਨਾ ਜਿਹਾ ਦੁੱਧ ਪਾ ਦੂ ਜੱਸੇ?
ਦੁੱਧ ਸੋਲਾਂ ਸਤਾਰਾਂ ਕਿਲੋ ਵੜ ਪਾ ਦੂ।
ਠੀਕ ਆ। ਤੇ ਧਾਰਾ ਮਾਰੇਗਾ?
ਹਾਂ ਹਾਂ ਹਾਂ
ਮਾਰ ਦੇ ਬਾਈ। ਲੈ ਬਾਈ ਠੰਡੀ ਸੀਲ ਦੇਖੋ ਯਾਰ, ਨਿਆਣਾ ਬਾਈ ਨੇ ਪਾਤਾ ਹਨਾ ਜੱਸੇ, ਕੋਈ ਦਿੱਕਤ ਨਹੀਂ ਕਰਮ ਵਾਲੀ ਨੂੰ।
ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ, ਪਹਿਲਾਂ ਪਾਲਾ ਮਗਰੋਂ ਪਾਲਾ, ਕੋਈ ਚੱਕਰ ਨਹੀਂ।
ਹੂੰ ਠੀਕ ਆ।
ਹੂੰ ਜਿਵੇਂ ਮਰਜ਼ੀ ਕਰ ਲਾ।
ਬਾਕੀ ਯਾਰ ਬੱਚਾ ਵੀ ਸਾਂਭਣ ਵਾਲਾ ਕਿ ਨਹੀਂ ਨਾਲ?
ਹਾਂ ਹਾਂ, ਬੱਚਾ ਸਾਂਭਣ ਵਾਲਾ।
ਹੂੰ, ਸਹੀ ਗੱਲ ਆ, ਬਹੁਤ ਕੁਆਲਿਟੀ ਵਾਲਾ, ਕੋਈ ਚੰਗੀ ਫੀਡ ਵਗੈਰਾ ਤਿਆਰ ਕਰੂਗਾ, ਬਹੁਤ ਸੋਹਣੀ ਤਿਆਰ ਹੋਣਾਗਾ। ਬਾਕੀ ਹਲੇ ਸੇਵਾ ਸੰਭਾਲ ਆ ਬੱਚੇ ਦੀ ਹਨਾ।
ਪੂਰਾ। ਬਾਕੀ ਸੇਵਾ ਸੰਭਾਲ ਦੀ ਗੱਲ ਆ।
ਹੂੰ,
ਲੇਵਾ ਲੂਵਾ ਬਹੁਤ ਸੋਹਣਾ ਹੈਗਾ।
ਸਹੀ ਗੱਲ। ਬਾਕੀ ਹਵਾਨਾ ਨਾ ਟਾਇਟ ਲੇਵਾ ਆ ਗਿਆ ਪੂਰਾ, ਇਹ ਨਹੀਂ ਹੈਗਾ ਕੁੱਟ ਮਜ਼ਾ ਕਿ ਨਹੀਂ।
ਹਾਂ, ਪੂਰਾ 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 ਪੂਰਾ।
ਲੈ ਥਣ ਦੇਖ ਬਈ, ਬੜਾ ਚੰਗਾ ਆ ਗਿਆ।
ਲੈ ਪਹਿਲੇ ਪਾਸੋਂ ਦਿਖਾ ਦੇ, ਬਹੁਤ ਸੋਹਣਾ ਲੇਵਾ ਯਾਰ।
ਸਹੀ ਗੱਲ ਆ, ਨਾਲੇ ਇੱਧਰ ਨਹੀਂ ਉੱਧਰ ਨਹੀਂ, ਕਰਮ ਵਾਲੀ ਮੌਜ ਨਾਲ ਖੜੀ ਆ ਜਿੱਥੇ ਖੜੀ ਆ ਕਿ ਨਹੀਂ ਇਸ।
ਮੈਂ ਕਿਹਾ ਜਮੇ ਨਹੀਂ ਕੋਈ ਬਾਤ ਨਹੀਂ।
ਹੂੰ, ਸਹੀ ਗੱਲ ਆ। ਲੈ ਨਾੜਾ ਨੂੜਾ ਬਹੁਤ ਚੰਗੀ।
ਭਾ ਕੀ ਹੈ ਯਾਰ, ਇਹ? ਫੁੱਲ ਵੱਡੀ ਹੈ ਬੜਾ, ਐ ਨਾ ਕਹਦੇ ਕੋਈ ਛੋਟੀ ਆ।
ਹੂੰ, ਛੋਟੀ ਜਿਹੀ ਮੰਨ ਕੇ ਨਾ ਜੇ ਕੋਈ ਕਿ ਨਹੀਂ।
ਨਾ
ਲੈ ਬਈ ਦੱਸਿਆ, ਮੈਂ ਕਹਿਣਾ ਥਣ ਨਹੀਂ ਚੰਗਾ, ਚੋਣ ਚ ਪਾ ਵੀ ਉਹ ਹੈ ਜੀ।
ਤੂੰ ਆ ਵੀ ਬਾਹਲਾ ਚੰਗਾ ਗਾ।
ਹੂੰ, ਨਿਬੜਨ ਵਾਲੀ ਚਵਾਈ ਆ ਕਰਮ ਵਾਲੀ।
ਪੂਰੀ ਨਿਬੜਨ ਵਾਲੀ ਆ ਮੈਂ ਕਿਹਾ।
ਸਹੀ ਗੱਲ ਆ। ਲੈ ਚੈੱਕ ਕਰੋ ਬਈ, ਵਰਦੀ ਆ ਫਿਰ ਪਤਾ ਲੱਗਦਾ ਖੜਕੇ ਦਾ ਹਨਾ।
ਪੂਰੀ ਮੈਂ ਕਿਹਾ ਐ ਨਹੀਂ ਕੋਈ ਚੱਕਰ, ਜਿਵੇਂ ਮਰਜ਼ੀ ਉਹ ਕਰ ਲੈ ਬੰਦੇ, ਥਾਣ ਚ ਨਹੀਂ ਕੋਈ ਨੁਕਸ ਹੋਊ ਆਪਣੇ।
ਹੂੰ, ਲੈ ਸਹੀ ਗੱਲ ਆ। ਲੈ ਕਿਆ ਬਾਤ ਆ ਬਈ, ਬਹੁਤ ਸੋਹਣੀ ਚਵਾਈ ਆ।
ਮੈਂ ਪੂਰੀ ਠੰਡੀ ਬੈਠ ਆ ਯਾਰ।
ਤੇ ਬਾਕੀ ਬਾਈ ਨੇ ਮੁੱਲ ਵੀ ਉਹ ਜੀ ਕਰਤਾ, ਸਾਢੇ ਤਰਵੰਜਾ ਹਜ਼ਾਰ ਰੁਪਏ ਦੀ ਅੱਜ ਬਾਈ ਕਹਿੰਦਾ ਆਪਾਂ ਦੇ ਦਿਆਂਗੇ। ਲੈ ਠੰਡੀ ਸੀਲ ਦੇਖੋ, ਹੁਣ ਵੀ ਨਿਆਣਾ ਹਜੇ ਲਾਇਆ ਖੜਾ ਐ ਨਹੀਂ ਹਿੱਲ ਜੂਗਾ ਨੇ।
ਹਾਂ, ਲਾ ਖੜਾ ਮੈਂ, ਕੋਈ ਬਾਤ ਤਾਂ ਨਹੀਂ,
ਹੂੰ, ਸਹੀ ਗੱਲ ਆ ਬਾਈ, ਕਿਆ ਬਾਤ, ਬੜਾ ਸੋਹਣਾ ਲੇਵਾ।
ਨਹੀਂ ਕੋਈ ਚੱਕਰ। ਮਗਰੋਂ ਦਿਖਾਈ ਲੇਵਾ ਵੇਖ ਕਿੰਨਾ ਸੋਹਣਾ ਹਜੇ ਤਾਂ। ਟਾਈਮ ਕੀ ਹੋਇਆ ਗਾ, ਨਾਲੇ ਤੜਕੇ ਕੱਢਿਆ ਬੈੜ ਨੇ ਫੁੱਲ ਦੁੱਧ।
ਠੀਕ ਆ।
ਹੂੰ
ਲੈ ਅੱਠ ਵੱਜ ਕੇ ਪੰਜਾਹ ਮਿੰਟ ਹੋ ਗਏ।
ਆ ਸਾਰਾ ਭਰ ਜਾਣਾ ਤੁਹਾਨੂੰ।
ਹੂੰ, ਸਹੀ ਗੱਲ ਆ ਬਾਈ, ਕਿਆ ਬਾਤ ਆ। ਤੇ ਜੱਸੇ ਅੱਗੇ ਇਧਰੋਂ ਬਾਈ ਦੋ ਨੰਬਰ ਤੇ ਜਰਸੀ ਦਾ ਬੱਚਾ ਆ ਗਿਆ ਹੈ।
ਹਾਂ, ਇਹ ਖੀਰੀ ਆ ਮੂੰਹੋਂ ਬੱਚਾ।
ਮੂੰਹੋਂ ਬਾਈ ਕਹਿੰਦਾ ਖੀਰੀ ਆ ਗਈ ਤੇ ਬੱਚਾ ਟੌਪ ਕੁਆਲਿਟੀ ਆ ਗਿਆ ਹਨਾ।
ਪੂਰਾ। ਹਾਂ, ਲੈ ਦਿਖਾ ਦੇ।
ਹੂੰ, ਬੋਦੀ ਬਾਦੀ ਦੇਖੋ ਬਾਈ, ਸੈਨ ਗਲਾ ਬੱਚਾ ਪੂਰੀ ਵਾਲਾ। ਤੇ ਦੰਦ ਵੀ ਚੈੱਕ ਕਰਵਾਏਗਾ।
ਹਾਂ ਹਾਂ, ਕਰਾ ਦੇ।
ਲੈ ਬਾਈ, ਮੈਂ ਕਹਿੰਦਾ ਜਮਾ ਜੁੜੇ ਹੋਏ ਦੰਦ ਆ ਹਜੇ ਹਨਾ।
ਲੈ ਜਾਮਾ ਸਿੱਧਾ ਵਾਲੇ ਦੰਦਾ।
ਹੂੰ, ਖੀਰਾ ਬੱਚਾ ਬਾਈ ਜਮਾ, ਤੇ ਕੁਆਲਿਟੀ ਦੇਖੋ ਬੱਚੇ ਦੀ।
ਥਣ ਥਣ ਬੜਾ ਚੰਗਾ ਲੱਗਿਆ।
ਮੈਂ ਕਹਿਣਾ ਯਾਰ ਕੁਦਰਤੀ ਕਰਮ ਹੀ ਲਾ ਲਾ ਹਨਾ ਵੀ ਜਿਹੜੀ ਖੀਰੀ ਸੂੰਦੀ ਐ।
ਹਾਂ, ਖੀਰੀ ਹੁੰਦੀ ਆ।
ਹੂੰ, ਲੈ ਥਣ ਦੇਖੋ ਯਾਰ ਬਾਈ, ਮੈਂ ਕਹਿਣਾ ਕਿਆ ਬਾਤ, ਦੋ ਕਣੀਆਂ ਐ ਲੱਗਦਾ ਵੀ ਦੇਖੀ ਚੱਲ ਹਨਾ।
ਬੜੇ ਸੋਹਣੇ ਥਣ, ਦੇਖੀ ਚੱਲ। ਹਾਂ, ਆ ਸੋਹਣਾ ਫਿਟਿੰਗ ਵਾਲਾ ਲੇਵਾ।
ਸਹੀ ਗੱਲ ਆ। ਬਾਕੀ ਨਾ ਕਿਆ ਬਾਤ ਆ। ਤੇ ਜੱਸੇ
ਬਾਕੀ ਠੰਡੀ ਵਾਲੀ ਯਾਰ, ਲੈ
ਲੈ ਬਾਹਲੀ ਠੰਡੀ ਆ ਨਾ।
ਬੜੀ ਠੰਡੀ ਆ। ਨਹੀਂ ਯਾਰ, ਕੋਈ ਵਾਸਤਾ ਨਹੀਂ।
ਸਹੀ ਗੱਲ ਆ ਬਾਈ, ਠੰਡੀ ਠੰਡੀ ਦੇਖੋ ਯਾਰ, ਐ ਨਹੀਂ ਕੋਈ ਦਿੱਕਤ ਨਹੀਂ ਹੈਗੀ ਨਾ ਇੱਧਰ ਨੂੰ ਹੋ ਜੂ ਜਾਂ ਉੱਧਰ ਨੂੰ।
ਨਾ ਨਾ, ਮੈਂ ਕਿਹਾ ਇੱਧਰ ਮਰਦੀ ਵਜਾ। ਲੈ ਥਣ ਦਿਖਾਈ ਮਾੜਾ ਜਿਹਾ।
ਸਹੀ ਗੱਲ ਆ।
ਠੰਡੀ ਨਹੀਂ ਆਈ ਵਾਲੀ ਆ।
ਪੀੜੀ ਦੇ ਪਾਵੇ ਨਾਲ ਦੇ ਥਣ ਤਾਂ ਬਈ ਹੋਣਾ। ਬਾਕੀ ਲੇਵਾ ਇਹਦਾ ਤਿਆਰ ਕਰਨਾ ਸ਼ੁਰੂ ਕਰਿਆ ਗਿਆ। ਰੰਗ ਦੇਖੋ ਯਾਰ, ਬੜਾ ਪਿਆਰਾ ਆ ਗਿਆ।
ਤਿਆਰ ਕਰਨਾ। ਰੰਗ ਬੜਾ ਸੋਹਣਾ ਹੈ, ਜੱਤ ਜੁੱਤ ਦੇ ਤੂੰ ਕੰਨਾਂ ਜੱਤ।
ਹੂੰ, ਜੱਸਿਆ ਮੈਂ ਕਹਿਣਾ ਜਦੋਂ ਨੂੰ ਦੰਦਾਂ 'ਚ ਹੋਣਾ ਨੇ ਪੂਰੀ ਕਿਆ ਦੀ ਕਿਆ ਬਣ ਜਾਣਾ ਹਨਾ।
ਹਾਂ ਹਾਂ ਹਾਂ, ਬੜਾ ਸੋਹਣਾ ਫੇਸ ਆ।
ਸਹੀ ਗੱਲ ਆ। ਖੋਲੀ ਮੜੀ ਫੇਸ ਫੂਸ ਆਪਾਂ ਬਾਈ ਚੈੱਕ ਕਰਾਉਣੇ ਆ। ਮੈਂ ਕਹਿਣਾ ਵੀ ਸਭ ਦੀ ਹੈ ਨਹੀਂ ਯਾਰ ਜਿਹੜੇ ਨੂੰ ਆਪਾਂ ਕਹੀਏ ਕਿ ਨਹੀਂ ਜੱਸੇ। ਲੈ ਦੇਖੋ ਬਾਈ ਫੇਸ, ਮੈਂ ਕਹਿਣਾ ਯਾਰ ਸੀਲ ਵਾਲੀ ਆ ਹਨਾ।
ਬੜੀ ਠੰਡੀ ਆ। ਆਇਆ
ਹੂੰ, ਸਹੀ ਗੱਲ ਆ। ਨਾਲੇ ਹੈ ਵੀ ਬਈ ਬੱਚਾ ਕੋਈ ਬੈਠ ਨਾ ਮੰਨੋ, ਇਹ ਸੂਗੀ ਕਿ ਨਹੀਂ? ਨਹੀਂ ਦੰਦਾਂ 'ਚ ਦੁੱਗੀਆਂ ਚੌਕੀਆਂ ਦਾ ਹਜੇ ਉਹੀ ਖੜੀਆਂ।
ਸੂਗੀ ਇਹ ਤਾਂ ਉਹੀ ਖੜੀਆਂ ਹੀ ਆ।
ਬਾਕੀ ਕੁਆਲਿਟੀ ਬੋਲਦੀ ਆ, ਕੋਈ ਭਾਲ ਵਗੈਰਾ ਵੀ ਨਹੀਂ ਕਰੀ ਹਨਾ ਦੱਸਿਆ ਜੇ।
ਨਾ ਨਾ ਨਾ, ਜਮੇ ਨਹੀਂ ਕੋਈ ਬਾਤ ਨਹੀਂ।
ਹੂੰ, ਲੇਵਾ ਹਜੇ ਤਾਂ ਸਟਾਰਟਿੰਗ ਕਰੀ ਆ ਕਰਮ ਵਾਲੇ ਨੇ।
ਬਾਕੀ ਐ ਕੋਈ ਚੱਕਰ ਨਹੀਂ ਯਾਰ, ਜਿਵੇਂ ਮਰਜ਼ੀ ਫਿਰਦਾ ਰਹਿ।
ਲੈ ਕਿਆ ਬਾਤ ਆ ਬਈ।
ਠੰਡੀ ਠੰਡੀ ਦੇਖੋ ਬਾਈ, ਕਰਮ ਵਾਲੀ ਫੁੱਲ ਆ।
ਬੜੀ ਠੰਡੀ ਆ ਮਹਾਨੇ ਯਾਰ।
ਤੇ ਜੱਸੇ ਅੱਜ ਦਾ ਫਿਰ ਮੁੱਲ ਦੱਸ ਕੀ ਲੈਣ ਲੈਣ ਦੇਣਾ?
ਮੁੱਲ ਬਾਹਲਾ ਘੱਟ ਵਾਢਾ ਨਹੀਂ ਹੋਣਾ ਯਾਰ, ਬਿਆਲੀ ਹਜ਼ਾਰ ਰੁਪਏ ਦੇ ਦਾਂਗੇ ਬੜਾ ਜੀ।
ਹੂੰ ਟੋਟਲੀ ਬਸ ਬੱਸੀਆ ਬੱਸੀਆਂ ਵਾਲੇ ਮੁੱਲ 'ਚ ਹੀ ਦੇ ਦੇਣੀ।
ਹਾਂ, ਮੁੱਲ ਕੋਈ ਬੱਚਿਆਂ ਵਾਲੇ ਮੁੱਲ 'ਚ ਹੀ ਦੇ ਦੇਣੀ।
ਚੱਕੋ ਬਈ, ਬੱਸੀਆ ਤੇ ਬੱਸੀਆਂ ਵਾਲੇ ਮੁੱਲ 'ਚ ਹੀ ਬਾਈ ਕਹਿੰਦਾ ਅੱਜ ਆਪਾਂ ਦੇ ਦੇਣੀ ਆ। ਤੇ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਜਦੋਂ ਹੋ ਗਈ ਤਿਆਰ ਜੱਸੇ ਉਦੋਂ ਮੁੱਲ ਹੋਇਆ ਜਾਊ।
ਉਹ ਤਾਂ ਯਾਰ ਮੁੱਲ ਹੋਰ ਹੋ ਜਾਣਾ ਫਿਰ।
ਸਹੀ ਗੱਲ ਆ ਬਾਈ।
ਜਾਤ ਕੁਆਲਿਟੀ ਦੀ ਆ ਬੱਚੀ ਯਾਰ।
ਹੂੰ ਸਹੀ ਗੱਲ ਆ। ਤੇ ਜੇ ਕਿਸੇ ਵੀ ਵੀਰ ਨੂੰ ਨਾ ਬਾਈ ਦੋਵਾਂ ਵੈੜਾਂ 'ਚ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।